ਅੱਜ ਤਰੀਕ ਹੈਗੀ ਆ ਜੀ 22 ਮਾਰਚ 2024। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਤਿੰਨ ਸਿਗਨਲ ਮਿਲੇ ਸੀਗੇ ਜੀ। ਫਸਟ ਬੁਲਿਸ਼ ਸਾਈਡ ਦਾ ਸੀਗਾ, ਡਾਟ ਟੂ ਡਾਟ ਰਿਵਰਸ ਕਰਕੇ ਮਾਰਕੀਟ ਨੇ ਬਖੂਬੀ ਟਾਰਗੇਟ ਮਾਰਿਆ। 21,900 ਦੇ ਉੱਤੇ ਮਾਰਕੀਟ ਚੱਲ ਰਹੀ ਸੀ ਤੇ ਇੱਥੇ ਹੀ ਦੱਸਿਆ ਸੀਗਾ ਜੀ ਕਿ ਮਾਰਕੀਟ ਆ ਜਿਹੜੀ 22,100 ਨੂੰ ਟੱਚ ਕਰ ਸਕਦੀ ਆ। 200 ਪੁਆਇੰਟ ਦਾ ਮੂਵ ਐਕਸਪੈਕਟਡ ਸੀਗਾ ਬਿਲਕੁਲ ਬਾਟਮ ਤੋਂ, ਤੇ ਮਾਰਕੀਟ ਨੇ 22,100 ਦੇ ਲੈਵਲ ਨੂੰ ਟੱਚ ਕੀਤਾ। ਇੱਥੇ ਸਾਨੂੰ ਦੋ ਸਿਗਨਲ ਮਿਲੇ ਸੀਗੇ ਜੀ, ਇੱਕ ਬੁਲਿਸ਼ ਸਾਈਡ ਦਾ ਸੀਗਾ, ਇੱਕ ਬੈਰਿਸ਼ ਸਾਈਡ ਦਾ। ਤੇ ਬੁਲਿਸ਼ ਸਾਈਡ ਦੇ ਸਿਗਨਲ ਨੂੰ ਅਸੀਂ ਇਗਨੋਰ ਕੀਤਾ ਇੱਥੇ ਕਿ ਬੁਲਿਸ਼ ਸਾਈਡ ਦੀ ਟ੍ਰੇਡ ਵਗੈਰਾ ਐਗਜ਼ੀਕਿਊਟ ਨਹੀਂ ਕਰਨੀ ਚਾਹੀਦੀ। ਅਸੀਂ ਇੱਥੇ ਸ਼ਾਰਟ ਸਾਈਡ ਦੀ ਟ੍ਰੇਡ ਐਗਜ਼ੀਕਿਊਟ ਕੀਤੀ। ਬੁਲਿਸ਼ ਸਾਈਡ ਦੀ ਵੀ ਟਾਰਗੇਟ ਮਾਰਿਆ, ਅਸੀਂ ਐਗਜ਼ੀਕਿਊਟ ਨਹੀਂ ਕਰੀ। ਸ਼ਾਰਟ ਸਾਈਡ ਦੀ ਜਦੋਂ ਐਗਜ਼ੀਕਿਊਟ ਕੀਤੀ ਤਾਂ ਇਹਨੂੰ ਕੋਸਟ ਟੂ ਕੋਸਟ ਸਾਨੂੰ ਐਗਜ਼ਿਟ ਕਰਨਾ ਪਿਆ, ਕਿਉਂਕਿ ਮਾਰਕੀਟ ਰਿਵਰਸ ਕਰ ਗਈ ਸੀ। ਸੋ ਇਹ ਸੀਗਾ ਜੀ ਇੰਟਰਾਡੇ ਦਾ ਸੈਂਟੀਮੈਂਟ। ਇਹ ਸੈਂਟੀਮੈਂਟ ਵਗੈਰਾ ਅਸੀਂ YouTube ਦੇ ਉੱਤੇ ਸ਼ੇਅਰ ਕਰਦੇ ਹਾਂ ਜੀ ਲਾਈਵ ਸਟ੍ਰੀਮ ਦੇ ਵਿੱਚ। ਕੋਈ ਵੀ ਮੇਰਾ ਵੀਰ ਆ ਜਿਹੜਾ ਜੁਆਇਨ ਕਰ ਸਕਦਾ ਗਾ ਜੀ। YouTube channel ਦਾ ਲਿੰਕ ਆ ਜੀ ਜਿਹੜਾ ਬਾਇਓ ਦੇ ਵਿੱਚ ਦਿੱਤਾ ਗਿਆ ਗਾ, ਸੋ ਉੱਥੋਂ ਜਾ ਕੇ।